ਕਹਿੰਦਾ ਇੱਕ ਜਨਾਨੀ ਹੁੰਦੀ ਆ, ਉਹ ਜਾਂਦੀ ਉਹਦੇ ਕੋਲ, ਵੈਦ ਕੋਲ। ਕਹਿੰਦੀ, ਵੈਦ ਜੀ, ਮੇਰੇ ਘਰ ਵਾਲੇ ਕਹਿੰਦਾ ਸੈਕਸ ਨਹੀਂ ਕਰਦੇ। ਤੇ ਵੈਦ ਕਹਿੰਦਾ, ਆਹ 30 ਗੋਲੀਆਂ ਲੈ ਜਾ, ਕਹਿੰਦਾ ਰੋਜ਼ ਰਾਤ ਨੂੰ ਇੱਕ ਸੌਣ ਲੱਗੇ ਉਹਨੂੰ ਦੁੱਧ 'ਚ ਦੇ ਦੇਣੀ ਆ। ਉਹ ਇੱਦਾਂ ਹੀ ਜਾਂਦੀ ਘਰ ਤੇ ਜਾ ਕੇ ਉਹਨੂੰ ਦੁੱਧ 'ਚ ਇੱਕ ਸੌਣ ਲੱਗੇ ਦੇ ਦਿੰਦੀ ਆ ਤੇ ਉਹ ਉਹਨਾਂ ਸੈਕਸ ਕਰਨ ਲੱਗ ਪੈਂਦਾ। ਤੇ ਦੂਏ ਦਿਨ ਫੇਰ ਉਹ, ਦੂਏ ਦਿਨ ਉਹਦਾ ਲਾਲਚ ਵੱਧ ਜਾਂਦਾ, ਕਹਿੰਦੀ ਚੱਲ ਅੱਜ ਦੋ ਪਾ ਦਿੰਦੀ ਆ। ਉਹ ਦੂਏ ਦਿਨ ਦੋ ਪਾ ਦਿੰਦੀ ਆ, ਉਹ ਹੋਰ ਕਰਦਾ। ਤੀਏ ਦਿਨ ਉਹਨੂੰ ਤਿੰਨ ਪਾ ਦਿੰਦੀ ਆ, ਉਹ ਹੋਰ ਪਟਾਕਾ ਪਾਉਂਦਾ। ਚੌਥੇ ਦਿਨ ਉਹਨੂੰ ਸਾਰੀਆਂ ਹੀ ਪਾ ਦਿੰਦੀ ਆ। ਚੌਥੇ ਦਿਨ ਬਾਅਦ ਵੈਦ ਮੁੰਡੇ ਉਹਦੇ ਨੂੰ ਵੈਦ ਟੱਕਰਦਾ, ਕਹਿੰਦਾ ਤੇਰੀ ਮਾਂ ਕਿੱਦਾਂ? ਕਹਿੰਦਾ ਮਾਂ ਮਰ ਗਈ। ਚਾਚੀ ਤੇ ਤਾਈ ਕਹਿੰਦਾ ਹਸਪਤਾਲ 'ਚ ਆ। ਗਵਾਂਢਣ ਨੇ ਕਹਿੰਦਾ ਬਾਪੂ ਤੇ ਰੇਪ ਦਾ ਕੇਸ ਕਰਤਾ। ਮੇਰੀ ਕਹਿੰਦਾ ਹਾਲੇ ਤਾਈਂ ਫੋਨ ਉਹਦੀ। ਕਹਿੰਦਾ ਛੋਟਾ ਭਰਾ ਲੁਕਿਆ, ਹਾਲੇ ਤਾਈਂ ਲੱਭਿਆ ਨਹੀਂ।
ਉਹ ਆ ਗਿਆ।
ਕਹਿੰਦਾ ਬਾਪੂ ਮੇਰਾ ਲੰਨ ਲੈ ਕੇ ਕੁੱਤੇ ਮਗਰ ਦੌੜਾ ਮੇਰਾ।